ਓਕੇ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰ ਸਿੰਘ। ਸੁਰ ਸਿੰਘ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਅੱਜ ਦੋਸਤੋ ਆਪਾਂ ਜਿਹੜੀ ਕਵਰੇਜ ਆ ਉਹ ਛੇ ਅਕਤੂਬਰ ਨੂੰ ਕਰਦੇ ਪਏ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਸ਼ਾਮ ਦੇ ਚਾਰ ਵਜੇ ਦਾ ਸਮਾਂ ਹੈ। ਅੱਜ ਇਸ ਕਵਰੇਜ ਵਿੱਚ ਦੋਸਤੋ ਆਪਾਂ ਤੁਹਾਨੂੰ ਦੋ ਪਸ਼ੂ ਦਿਖਾ ਦਾਂਗੇ, ਇੱਕ ਮੱਝ ਤੇ ਇੱਕ ਦੋਸਤੋ ਵਹਿੜ ਦਿਖਾ ਦਾਂਗੇ ਜਰਸੀ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੰਧੂ ਸਾਹਿਬ ਠੀਕ ਠਾਕ ਜੇ?
ਠੀਕ ਠਾਕ ਜੀ, ਆਪਦੇ ਸੁਣਾਓ? ਠੀਕ ਠਾਕ ਜੀ।
ਚੜ੍ਹਦੀ ਕਲਾ ਜੀ ਮੇਰਾ। ਸਰ
ਅੱਜ ਕਿੰਨੇ ਪਸ਼ੂ ਆਪਣੇ ਕੋਲ ਵਿਕਾਊ ਆ?
ਸਰ ਆਪਣੇ ਤੋਂ ਦੋ ਪਸ਼ੂ ਆ, ਇੱਕ ਜਰਸੀ ਵਹਿੜ ਦਾ ਪਹਿਲਣ ਸੂਈ ਆ ਦਸ ਬਾਰਾਂ ਦਿਨ ਦੀ, ਤੇ ਇੱਕ ਆ ਝੋਟੀ ਆ ਸੰਧੂ ਸਾਹਿਬ, ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਤਿੰਨ ਚਾਰ ਦਿਨ ਹੋ ਗਏ।
ਹਾਂਜੀ
ਲਓ ਵੀ ਦੋਸਤੋ, ਕਰਦੇ ਹਾਂ ਡਿਟੇਲ ਸਾਂਝੀ, ਆ ਜਾਓ। ਠੀਕ ਆ। ਅੱਛਾ ਵੀਰ ਗੁਰਲਾਲ, ਇੱਥੋਂ ਸਟਾਰਟ ਕਰ ਲਈਏ।
ਹਾਂਜੀ ਵੀਰ ਜੀ।
ਇਸ ਝੋਟੀ ਦੀ ਵੀਰ ਪਹਿਲਾਂ ਡਿਟੇਲ ਸਾਂਝੀ ਕਰਦੇ ਵੀ ਇਹ ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਘਰ ਵਾਲਿਆਂ ਤੇ ਕਿਹਾ ਦੂਜਾ ਸੂਆ ਸੂਈ ਆ, ਪਰ ਆਪਾਂ ਕੋਈ ਵੀਰ ਤੀਜਾ ਵੀ ਮੰਨ ਸਕਦਾ।
ਆਹ ਠੀਕ ਆ ਜੀ।
ਹਾਂ, ਆਪਾਂ ਵੇਖੋ ਜੀ ਐਵੇਂ ਝੂਠ ਮਾਰ ਦਈਏ ਵੀ ਇਹ ਪਿਓਰ ਦੂਜਾ ਵਾ, ਉਹਨਾਂ ਕਿਹਾ ਵੀ ਦੂਜਾ ਸੂਆ ਪਾ ਕੇ ਸੂਈ ਆ, ਜਿਹੜੀ ਗੱਲ ਪਹਿਲੇ ਸੂਏ ਤੇ ਆਪਾਂ ਮੰਨ ਸਕਦੇ ਵੀ ਤੀਜਾ ਸੂਆ ਹੋਊਗਾ ਕੀ।
ਆਹ ਵੀ ਤੀਜਾ ਵੀ ਹੋ ਸਕਦੀ ਆ।
ਹਾਂਜੀ ਸੰਧੂ ਸਾਹਿਬ, ਇਹਨੂੰ ਸੂਈ ਨੂੰ ਅੱਜ ਚੌਥਾ ਜਾਂ ਪੰਜਵਾਂ ਦਿਨ ਹੋਊਗਾ।
ਹੂੰ ਹਾਂ,
ਇਹਦੇ ਮਗਰ ਕੱਟੀ ਆ ਜੀ ਆ ਪਿਓਰ ਨੀਲੀ ਦੀ ਜੀ।
ਆਹ ਵਿਖਾਇਓ। ਆਹ ਲਓ ਜੀ।
ਹਾਂਜੀ
ਸੋ ਦੋਸਤੋ ਕੱਟੀ ਕਾਫੀ ਸੋਹਣੀ ਮਗਰ ਵੇਖੋ, ਪਿਓਰ ਨੀਲੀ ਦੀ ਟੇਢੇ ਕੱਟ ਦੇ ਵਿੱਚ, ਠੀਕ ਆ।
ਹਾਂਜੀ
ਆਹ ਦੇਖੋ ਵੀ ਸੂਆ ਦੋਸਤੋ ਕੋਈ ਵੀਰ ਤੀਜਾ ਮੰਨ ਲੇ, ਚਲੋ ਦੂਜਾ ਮੰਨ ਕੇ ਖਰੀਦੀ, ਪਰ ਅੱਗੋਂ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਲੇ, ਠੀਕ ਆ।
ਹਾਂਜੀ ਹਾਂਜੀ
ਅੱਛਾ ਤੇ ਗੁਰਲਾਲ ਵੀਰ, ਸੂਈ ਨੂੰ ਕਿੰਨੇ ਕੁ ਦਿਨ ਭਲਾ ਹੋਗੇ?
ਸੰਧੂ ਸਾਹਿਬ ਅੱਜ ਇਹਨੂੰ ਚੌਥਾ ਜਾਂ ਪੰਜਵਾਂ ਦਿਨ ਹੋਊਗਾ ਤਕਰੀਬਨ ਜੀ।
ਚੌਥਾ ਪੰਜਵਾਂ। ਤੇ ਚਵਾ ਦੀ ਗੱਲ ਕਰੀਏ ਹੁਣ ਬੌਲੇ 'ਚ।
ਕੋਈ ਭੂਰ ਛੱਟਾ ਹੋਵੇ, ਕੋਈ ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਸੰਧੂ ਸਾਹਿਬ।
ਅੱਛਾ ਜੀ,
ਤੇ ਦੁੱਧ ਇਸ ਵਕਤ ਇਹਦੇ ਥੱਲੇ ਨੌ ਕਿਲੋ ਜਿਹੜਾ ਪੱਕਾ, ਆਪਾਂ ਅੱਠ ਕਿਲੋ ਦੋ ਡੰਗ ਚਵਾ ਕੇ ਦੇਵਾਂਗੇ ਆਪਣੇ ਘਰੋਂ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਅੱਜ ਦਿਨ ਚੌਥੇ ਦੀ ਹੈ ਨਾ ਸੂਈ ਆ,
ਜੀ, ਚੌਥਾ ਜੇ ਪੰਜਵਾਂ ਇੱਥੇ ਹੀ ਆ ਜੀ।
ਠੀਕ ਆ।
ਹਾਂਜੀ
ਵੈਸੇ ਤਾਂ ਬਿਲਕੁਲ ਜਿਹੜਾ ਦੋਸਤੋ ਹੁਣ ਬੌਲਾ ਆ, ਠੀਕ ਆ, ਬੌਲਾ ਬਣਦਾ ਵੀ ਨੌ ਕਿਲੋ ਆ, ਪਰ ਨੌ ਨਹੀਂ ਅੱਠ ਕਿਲੋ ਵੀਰਾਂ ਦਾ ਵੀ ਕੋਈ ਵੀਰ ਮੰਨ ਕੇ ਆਪਣੇ ਨਾਲ ਸੌਦਾ ਕਰੇ, ਅੱਠ ਕਿਲੋ ਆਪਾਂ ਚਵਾ ਦਾਂਗੇ।
ਹਾਂ
ਬਿਲਕੁਲ ਜਿਹੜੀ ਦੋਸਤੋ ਪਤਲੇ ਪਿੰਡੇ ਦੀ ਆ, ਫੇਸ ਕੁਆਲਿਟੀ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਤੇ ਆਹ ਤੁਹਾਨੂੰ ਜਿਹੜੀ ਦੋਸਤੋ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਆਹ ਆਰਡਰ ਆਪਾਂ ਜ਼ਰੂਰ ਦਿਖਾ ਦਿੰਨੇ ਆ। ਆਹ ਵੇਖੋ ਜੀ, ਠੀਕ ਆ। ਥਣ ਤੋਂ ਲੰਬਾਈ ਦੇ ਵਿੱਚ ਵੀ ਕਾਫੀ ਸੋਹਣਾ, ਸ਼ੇਪ ਚੰਗੀ ਆ। ਤੇ ਆਹ ਜਿਹੜਾ ਉਲਟ ਬਹਿਣੀ ਤੋਂ ਤੁਹਾਨੂੰ ਦਿਖਾਉਣੇ ਆ, ਆਹ ਕਰੋ ਚੈੱਕ ਜੀ, ਠੀਕ ਆ ਜੀ। ਇੱਕੋ ਜਿਹਾ ਸਾਈਜ਼ ਥਣ ਦਾ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਬਿਲਕੁਲ ਬਰਾਬਰ ਆ ਸਾਈਜ਼ ਵਿੱਚ। ਤੇ ਵੀਰ ਗੁਰਲਾਲ, ਚਵਾਈ ਜਿਹੜੀ ਅਗਲੇ ਨਾਲ ਅਗਲੇ, ਪਿਛਲੇ ਨਾਲ, ਕੋਈ ਧਾਰਾਂ ਵੱਧ ਘੱਟ ਕੁਛ ਵੀ
ਵੀਰ ਜੀ ਐ ਬਰਾਬਰ ਆਪਦੀ ਦੋ ਡੰਗ ਜਿਹੜੇ ਵੀਰ ਨੇ ਪੈਸੇ ਲਾਉਣੇ, ਹੱਕ ਦੀ ਕਮਾਈ ਲਾਉਣੀ, ਐ ਤਸੱਲੀ ਕਰਕੇ ਖੜੇ ਆਪਦੀ ਜੀ।
ਵੀ ਤਸੱਲੀ ਕਰੇ ਆਪਦੀ ਹੈ।
ਦੋ ਡੰਗ ਚੋ ਕੇ ਐ ਤਸੱਲੀ ਨਾਲ ਖੜੇ ਆਪਦੀ ਜੀ।
ਹਾਂ ਠੀਕ ਹੈ ਭਰਾ, ਤੇ ਖੋਲ ਕੇ ਦਿਖਾ ਦਈਏ ਜੀ।
ਹਾਂਜੀ ਜੀ ਸੰਧੂ ਸਾਹਿਬ।
ਬਾਕੀ ਦੋਸਤੋ ਤੋੜ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਹੁਣ ਫਿਲਹਾਲ ਬੌਲੇ ਦੇ ਵਿੱਚ ਹੀ ਚੱਲਦੀ ਪਈ ਆ, ਕੋਈ ਚੌਥਾ ਦਿਨ ਕੋਈ ਪੰਜਵਾਂ ਦਿਨ ਮੰਨ ਲਏ ਵੀਰ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ ਨੌ ਕਿਲੋ, ਪਰ ਕੋਈ ਵੀਰ ਅੱਠ ਮੰਨ ਕੇ ਆਪਦੀ ਚਵਾਈ ਕਰੇ। ਦੂਰੋਂ ਨੇੜੇ ਆਉਣਾ ਦੋਸਤੋ, ਕਿਸੇ ਦਾ ਜਿਹੜਾ ਸਮਾਂ ਹੈ ਉਹ ਖਰਾਬ ਨਾ ਹੋਵੇ, ਇਸ ਕਰਕੇ ਜਿਹੜੀ ਤਸੱਲੀ ਆ ਉਹ ਅੱਧੇ ਕਿਲੋ ਪਾਈਏ ਦੀ ਜਿਹੜੀ ਦੋਸਤੋ ਗੱਲ ਘੱਟ ਕਹਿ ਕੇ ਤੁਹਾਨੂੰ ਦੱਸ ਦੱਸੀ ਜਾਊਗੀ, ਤੁਸੀਂ ਇੱਥੇ ਚਵਾਈ ਕਰੋ।
ਸੰਧੂ ਸਾਹਿਬ ਆਪਾਂ ਕਿਲੋ ਘੱਟ ਹੀ ਦੱਸਾਂਗੇ, ਹੋਵੇ ਭਲਾ ਦਸ ਕਿਲੋ ਨੌ ਕਿਲੋ, ਆਪਾਂ ਅੱਠ ਕਿਲੋ ਦੀ ਗਰੰਟੀ ਦਿੰਨੇ। ਭਲਾ ਕੋਈ ਵੀਰ ਐਂ ਜੀ ਮੰਗਾ ਲੇ ਆਨਲਾਈਨ, ਭਲਾ ਕੋਈ ਦੋ ਡੰਗ ਤਸੱਲੀ ਕਰਕੇ ਖੜੇ ਆਪਦੀ।
ਹਾਂ ਠੀਕ ਹੈ ਵੀਰ।
ਹਾਂਜੀ
ਆਹ ਦੇਖੋ ਜੀ, ਬਾਕੀ ਥਣ ਭਾਂਡਾ ਜਿਹੜਾ ਦੋਸਤੋ ਪੂਰਾ ਸਾਫ਼ ਦਿਖਾਲਾ ਹੈਗਾ, ਠੀਕ ਆ। ਵਿਖਾਈ ਬਿਲਕੁਲ ਜਿਹੜਾ ਭਾਂਡਾ ਬਿਲਕੁਲ ਸਾਫ਼, ਆਰਡਰ ਦੀ ਕੁਆਲਿਟੀ ਚੰਗੀ ਆ। ਵੇਣ ਦੋਵੇਂ ਪਾਸੇ ਬਿਲਕੁਲ ਮੋਟੀ ਵੇਣ ਆ, ਜਿਹੜੀ ਮਿਲਕਿੰਗ ਵਾਲੀ ਹੈਗੀ ਦੋਸਤੋ, ਉਹ ਵੀ ਸੋਹਣੀ ਦਿਖਾਈ ਦਿੰਦੀ ਹੈ। ਮੱਥਾ ਮੁੱਥਾ ਤੁਹਾਨੂੰ ਦਿਖਾ ਦਿੰਦੇ ਆ, ਵੇਖੋ ਬੱਲਾ ਜਿਹੜਾ ਦੋਸਤੋ ਮੱਥਾ ਹੈ, ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਤੇ ਮਗਰ ਬੱਚਾ ਕਾਫੀ ਸੋਹਣਾ, ਠੀਕ ਆ ਜੀ, ਕਾਬਲੇ ਤਾਰੀਫ ਆ, ਬਹੁਤ ਸੋਹਣਾ ਬੱਚਾ ਜਿਹੜੀ ਦੋਸਤੋ ਇਸ ਮੱਝ ਨੇ ਪਾਇਆ, ਠੀਕ ਆ। ਆਪਣਾ ਗੁਰਲਾਲ ਕਿੰਨਾ ਕੁ ਬੋਲੇ ਦਾ ਕੀਤਾ?
ਵੀਰ ਜੀ ਮੁੱਲ ਇਹਦਾ ਜੋ ਮਰਜ਼ੀ ਕਰੀ ਜਾਈਏ, ਲੋਕ ਪਝੱਤਰ ਵੀ ਕਰੀ ਜਾਂਦੇ, ਅੱਸੀ ਵੀ ਕਰੀ ਜਾਂਦੇ ਆ।
ਹਾਂ ਹਾਂਜੀ,
ਆਪਾਂ ਜੈਸ ਨੂੰ ਬਹੱਤਰ ਹਜ਼ਾਰ ਦੀ ਦੇਵਾਂਗੇ, ਉਹਦੇ ਵਿੱਚੋਂ ਮਾਨਤਾਨ ਖੁੱਲਾ ਕਰ ਦਾਂਗੇ ਜੀ ਸਰ।
ਬਹੱਤਰ ਚੋਂ? ਠੀਕ ਹੈ ਭਰਾ, ਬਹੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਵੀਰਾਂ ਦਾ ਵੀ ਖੁੱਲਾ ਕਰ ਦਾਂਗੇ।
ਹਾਂਜੀ ਸੰਧੂ ਸਾਹਿਬ, ਦੁੱਧ ਗਿਆਰਾਂ ਬਾਰਾਂ ਕਿਲੋ ਠੰਡਾ ਪਾਊਗੀ ਮੈਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਤੇ ਅੱਛਾ ਜੀ,
ਕੋਈ ਵੀਰ ਐ ਤਸੱਲੀ ਨਾਲ ਵੀ ਆਪਦੀ ਇੱਥੋਂ ਤਸੱਲੀ ਕਰਕੇ ਖੜੇ, ਕਿਸੇ ਨੇ ਗਰੰਟੀ ਤੇ ਮੰਗਾਉਣੀ ਤਾਂ ਵੀ ਮੰਗਾ ਸਕਦਾ।
ਹਾਂ ਅੱਛਾ
ਆਪਾਂ ਅਗਲੇ ਦੇ ਘਰੋਂ ਜਾ ਕੇ ਰੁਪਈਏ ਲਿਆ ਸਕਦੇ ਆ, ਧਾਰਾਂ ਮਰਾ ਕੇ ਤਸੱਲੀ ਕਰਾ ਕੇ, ਕੋਈ ਇਹੋ ਜਿਹੀ ਗੱਲ ਨਹੀਂ।
ਬਿਲਕੁਲ। ਅੱਛਾ ਗੁਰਲਾਲ ਵੀਰ, ਮੰਨ ਲਾ ਵੀ ਜੇ ਕਿਸੇ ਵੀਰ ਨੇ ਦੂਰ ਦਰਾਡੇ ਬੈਠਾ ਆਨਲਾਈਨ ਸੌਦਾ ਕਰਨਾ ਹੈ, ਕੋਈ ਇੱਕ ਦੋ ਡੰਗ ਨੂੰ ਚਵਾਈ ਬਿਲਕੁਲ ਤਸੱਲੀ ਨਾਲ ਬੱਚਾ ਛੱਡ ਕੇ ਕਰਕੇ।
ਹਾਂਜੀ ਵੀਰ ਜੀ, ਆਪਦੀ ਆਨਲਾਈਨ ਵੀਰ ਆਖੂਗਾ ਦਸ ਹਜ਼ਾਰ ਬਿਆਨਾ ਪਾ ਦੇ, ਆਨਲਾਈਨ ਆਪਾਂ ਤਸੱਲੀ ਕਰਾਵਾਂਗੇ ਦੋ ਟਾਈਮ, ਆਪਦੇ ਐ ਲੀਟਰ ਮਾਰ ਸਕਦਾ ਆਪਣੇ ਬਾਲਟੀ 'ਚ।
ਹਾਂ ਹਾਂ
ਜੇ ਨਹੀਂ ਵੀ ਆ, ਆਪਾਂ ਉਹਦੇ ਘਰ ਵੀਰ ਦੇ ਲੈ ਜਾਂਗੇ, ਮੈਂ ਆਪਦੀ ਤਸੱਲੀ ਨਾਲ ਚੋ ਕੇ ਆਪਾਂ ਨੂੰ ਫੇਰ ਆਪਦੀ ਰਕਮ ਦੇਵੇ ਜੀ।
ਬਿਲਕੁਲ ਭਰਾ। ਲਓ ਵੀ ਦੋਸਤੋ, ਇਹ ਮੱਝ ਜਿਹੜੀ ਆ ਵੀਰ ਦੇ ਕੋਲੇ ਅੱਜ ਮੌਜੂਦ ਆ ਵਿਕਰੀ ਦੇ ਲਈ। ਮਗਰ ਕੱਟੀ ਆ, ਕੱਟੀ ਵੀ ਕਾਫੀ ਸੋਹਣੀ ਆ। ਮੱਝ ਤੁਸੀਂ ਵੇਖ ਲਈ ਆ ਤਸੱਲੀ ਦੇ ਨਾਲ, ਤੇ ਜਿਸ ਵੀਰ ਨੂੰ ਪਸੰਦ ਆਊਗੀ ਆਪਦੀ ਤੁਸੀਂ ਵੀ ਤਸੱਲੀ ਕਰ ਲਿਓ ਚਵਾਈ ਕਰਕੇ, ਪੂਰੀ ਚਵਾਈ ਤੇ ਚੱਲਣ ਡਈ ਹੈ, ਠੀਕ ਆ। ਭਾਵੇਂ ਬੌਲਾ ਹੀ ਹੈ, ਦੋ ਡੰਗ ਚਵਾਈ ਕਰਕੇ ਜਿਹੜੀ ਤੁਸੀਂ ਤਸੱਲੀ ਕਰਿਓ, ਠੀਕ ਆ। ਇੱਕ ਦੋਸਤੋ ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਆ ਵਿਖਾਉਣੀ ਹੈ, ਜਰਸੀ ਵਹਿੜ ਆ ਗਈ। ਜਰਸੀ ਵਹਿੜ ਦੀ ਕੀ ਡਿਟੇਲ ਆ ਵੀਰ ਗੁਰਲਾਲ?
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ ਅਜੇ ਵੈੜ।
ਪਹਿਲਣੀ ਆ।
ਹਾਂਜੀ, ਇਹਦੇ ਥੱਲੇ ਸੰਧੂ ਸਾਹਿਬ ਅੱਜ ਆ ਬਾਰਾਂ ਤੇਰਾਂ ਦਿਨ ਹੋ ਗਏ, ਉਹਨਾਂ ਘਰ ਵਾਲਿਆਂ ਤੇ ਕਿਹਾ ਸੀ ਕੋਈ ਨੌ ਦਸ ਦਿਨ ਦੀ ਸਵਾਈ ਹੈ, ਪਰ ਇਹ ਆਪਾਂ ਕਹਿ ਸਕਦੇ ਵੀ ਪੰਦਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਜੀ, ਆਹ
ਠੀਕ ਹੈ ਜੀ।
ਪੰਦਰਾਂ ਦਿਨ,
ਇਹਦੇ ਥੱਲੇ ਜਿਹੜਾ ਇਸ ਵਕਤ ਵਾ ਝੱਗ ਵਾਲਾ ਭਲਾ ਆਪਾਂ ਕਹਿ ਦਈਏ ਵੀ ਦਸ ਕਿਲੋ ਵੀ ਹੋਵੇ, ਜਿਹੜਾ ਠੰਡਾ ਦੁੱਧ ਅੱਠ ਕਿਲੋ ਹੋਊਗਾ ਸੰਧੂ ਸਾਹਿਬ।
ਠੀਕ ਹੈ ਜੀ।
ਦੋ ਡੰਗ ਛੱਡ ਕੇ ਕੋਈ ਤਿੰਨ ਡੰਗ ਆਪਣੇ ਘਰ ਚ ਹੋਵੇ, ਐ ਤਸੱਲੀ ਕਰਕੇ ਖੜੇ ਜਿੰਨੇ ਰਕਮ ਲਾਉਣੀ ਹੈ ਜੀ।
ਹਾਂ ਲਓ ਵੀ ਦੋਸਤੋ, ਆਹ ਤੁਸੀਂ ਵਹਿੜ ਦੇਖ ਲਓ, ਜਰਸੀ ਵਿੱਚ ਆ, ਪਹਿਲਾ ਸੂਆ ਵੀਰ ਕਹਿੰਦਾ ਵੀ ਪਹਿਲਣ ਇਹ ਜਿਹੜੀ ਦੋਸਤੋ ਬੱਛੀ ਵਹਿੜ ਸੂਈ ਆ, ਤੇ ਮਗਰ ਇਹਦੇ ਮੇਲ ਕਾਫੀ ਹੈ ਨਾ ਜੀ, ਬੱਚਾ ਹੀ ਹੈ ਮਗਰ, ਠੀਕ ਆ।
ਜੀ ਹਾਂਜੀ, ਬੱਚਾ ਜੀ ਇਹਦੇ ਮਗਰ
ਆਹ ਆਰਡਰ ਕੁਆਲਿਟੀ ਏ, ਦੁੱਧ ਹੋਵੇ ਨਾ ਹੋਵੇ ਤਾਂ ਵੀਰਾਂ ਦਾ ਵੀ ਨੌ ਹੀ ਆ, ਪਰ ਅੱਠ ਕਿਲੋ ਮੰਨ ਕੇ, ਠੀਕ ਹੈ ਜੀ, ਅੱਠ ਕਿਲੋ ਜਿਹੜਾ ਬਿਲਕੁਲ ਆਪਦੀ ਤਸੱਲੀ ਨਾਲ ਤੁਸੀਂ ਚਵਾਈ ਕਰ ਸਕਦੇ ਜੇ।
ਐ ਤਸੱਲੀ ਨਾਲ ਸੰਧੂ ਸਾਹਿਬ ਚੋ ਕੇ ਖੜਨਾ ਆਪਣੇ ਘਰੋਂ।
ਲਾਲ ਬਿਲਕੁਲ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਦੋਸਤੋ, ਲਾਲ ਰੰਗ ਦੇ ਵਿੱਚ ਆ, ਰੈੱਡ ਕਲਰ ਦੇ ਵਿੱਚ ਆ, ਤੇ ਬੋਦੀ ਵੀ ਹੈਗੀ ਆ ਪੂਰੀ। ਇਸੇ ਤਰ੍ਹਾਂ ਜਿਹੜੀ ਫੇਸ ਕੁਆਲਿਟੀ ਹੈ ਬਿਲਕੁਲ ਵੇਖੋ ਤੁਸੀਂ, ਡੂੰਘਾਈ ਜਿਹੜੀ ਆ ਆਹ ਵੇਖੋ ਦੋਨਾਂ ਅੱਖਾਂ ਦੇ ਵਿਚਕਾਰ, ਠੀਕ ਹੈ ਜੀ, ਛੋਟਾ ਜਿਹਾ ਕੰਨ। ਬਾਕੀ ਆਹ ਜਿਹੜਾ ਤੁਸੀਂ ਇੱਕ ਵਾਰ ਥਣ ਜ਼ਰੂਰ ਚੈੱਕ ਕਰੋ, ਆਹ ਵੇਖੋ, ਠੀਕ ਹੈ ਜੀ।
ਠੰਡੀ ਠੁੰਡੀ ਬਹੁਤ ਸੰਧੂ ਸਾਹਿਬ, ਐਂ ਜੀ ਬਹਿ ਜਾਓ ਭਲਾ, ਕੋਈ ਨਹੀਂ ਉਹੋ ਜੀ ਗੱਲ ਵੀ ਜਾਂ
ਲਓ ਜੀ, ਲਓ ਵੀ, ਠੀਕ ਆ। ਲੈ ਵੀ ਵੀਰ ਗੁਰਲਾਲ ਖੋਲ ਦੇ ਇਹਨੂੰ ਵੀ। ਤੇ ਮਗਰ ਦੋਸਤੋ ਇਹਦੇ ਮੇਲ ਕਾਫ ਆ ਬੱਚਾ, ਠੀਕ ਹੈ ਜੀ। ਪੰਦਰਾਂ ਦਿਨਾਂ ਦੀ ਸੂਈ ਤੁਸੀਂ ਮੰਨ ਕੇ ਜਿਹੜਾ ਸੌਦਾ ਕਰਿਓ ਵੀਰ ਦੇ ਨਾਲ, ਤੇ ਅੱਠ ਕਿਲੋ ਜਿਹੜਾ ਕਿਸੇ ਨੇ ਚੋ ਲੈਣਾ, ਠੀਕ ਹੈ ਜੀ, ਕੋਈ ਘੱਟ ਨਹੀਂ।
ਜੀ।
ਥੋੜਾ ਬਹੁਤਾ ਪਾਈਆ ਖੰਡ ਵੀਰਾਂ ਦਾ ਵੱਧ ਹੋਊਗਾ, ਪਰ ਹੁਣ ਆਪਾਂ ਘਰੇਲੂ ਦਾ ਜਿਹੜਾ ਨੌ ਕਿਲੋ ਚੋਨੇ ਪਏ ਆ, ਪਰ ਕੋਈ ਵੀਰ ਜਿਹੜਾ ਉਹ ਸੌਦਾ ਕੋਈ ਅੱਠ ਮੰਨ ਕੇ ਕਰੇ ਆਪਣੇ ਨਾਲ, ਠੀਕ ਆ। ਤੇ ਆਰਡਰ ਕੁਆਲਿਟੀ ਬਿਲਕੁਲ ਤੁਸੀਂ ਆਹ ਦੇਖੋ, ਠੀਕ ਆ ਜੀ।
ਠੀਕ ਹੈ। ਬਾਕੀ ਨਾਰਮਲੀ ਆਪਾਂ ਦੋਸਤੋ ਗੱਲ ਕਰਦੇ ਹਾਂ, ਜਿੰਨਾ ਚਿਰ ਕੋਈ ਪਸ਼ੂ ਵਪਾਰ ਦੀ ਲਾਈਨ ਦੇ ਵਿੱਚ ਹੁੰਦਾ, ਕਈ ਨਾ ਜਿੰਨਾ ਚਿਰ ਬੱਝ ਕੇ ਸੇਵਾ ਨਹੀਂ ਹੁੰਦੀ ਪੂਰੀ, ਪਸ਼ੂ ਜਿਹੜਾ ਵੀ ਅੱਗੇ ਕੋਈ ਲੈ ਕੇ ਜਾਊਗਾ, ਘਰੇਲੂ ਲੈ ਕੇ ਜਾਊਗਾ, ਬੰਨ੍ਹ ਕੇ ਪੂਰੀ ਤਸੱਲੀ ਨਾਲ ਜੋ ਸੇਵਾ ਕਰਾਂਗੇ ਤੇ ਦੁੱਧ ਉਮੀਦ ਹੈ ਜਿਹੜੀ ਦੋਸਤੋ ਪੂਰਾ ਵਧਣ ਦੀ ਹੁੰਦੀ ਹੈ, ਕਿਉਂਕਿ ਸੱਜਰ ਪਸ਼ੂ ਦੁੱਧ ਵੱਧਦਾ ਹੀ ਆ। ਤੇ ਆਹ ਵੈੜ ਜਿਹੜੀ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਤੀ ਹੈ, ਠੀਕ ਆ ਜੀ। ਚਵਾਈ ਧਾਰ ਬਿਲਕੁਲ ਇੱਕ ਨੰਬਰ ਆ। ਬਾਕੀ ਹੋਰ ਬਥੇਰੇ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਅੱਛਾ ਗੁਰਲਾਲ ਵੀਰ, ਚਵਾਈ ਮਤਲਬ ਕਿ ਕੋਈ ਵਾਧ ਘਾਟ ਕਿਸੇ ਪਾਸਿਓਂ?
ਵੀਰ ਜੀ ਆਪਦਾ ਜਿਹੜੇ ਵੀਰ ਨੇ ਵੀ ਸੌਦਾ ਕਰਨਾ ਵਾ, ਗਾੜਨਾ ਗਾੜ ਪਛਾੜਨਾ ਪਛਾੜ ਚੋ ਕੇ ਦੋ ਡੰਗ ਵੇਖੇ, ਫੇਰ ਆਪਾਂ ਨੂੰ ਪੈਸੇ ਦੇ ਕੇ ਆਪਦੀ ਚੀਜ਼ ਖਰੇ।
ਹਾਂ ਹਾਂ
ਆਪਾਂ ਨੂੰ ਬਿਆਨਾ ਜਿੰਨੇ ਵੀ ਵੇਖੋ ਦੂਰ ਵੀਰ ਕੋਈ ਸੌਦਾ ਕਰਦਾ ਵਾ, ਕੋਈ ਆਖੇ ਵੀ ਅਸੀਂ ਕੱਲ ਨੂੰ ਆਵਾਂਗੇ ਚੋਣ ਜਾਂ ਅਸੀਂ ਪਰਸੋਂ ਨੂੰ ਆਵਾਂਗੇ, ਘੱਟੋ ਘੱਟ ਵੀ ਦਸ ਹਜ਼ਾਰ ਬਿਆਨਾ ਪਾਵੇ, ਫੇਰ ਆਪਾਂ ਦੋ ਦਿਨ ਡੱਕ ਸਕਦੇ ਹਾਂ।
ਹਾਂ ਹਾਂਜੀ ਹਾਂ
ਜੇ ਕੋਈ ਆਖੇ ਪੰਜ ਸੌ ਰੁਪਈਆ ਸਾਈ ਦੇ ਕੇ ਅਸੀਂ ਆਖੀਏ ਪਰਸੋਂ ਆਵਾਂਗੇ, ਸੰਧੂ ਸਾਹਿਬ ਉਹ ਨਹੀਂ ਗੱਲ ਹੈਗੀ।
ਬਿਲਕੁਲ
ਦੋ ਡੰਗ ਛੱਡ ਕੇ ਤਿੰਨ ਡੰਗ ਆਪਣੇ ਘਰੋਂ ਚੋਕੇ ਖੜਨਾ, ਦੁੱਧ ਦੇ ਥੱਲੇ ਦਸ ਕਿਲੋ ਹੋਊਗਾ, ਆਪਾਂ ਅੱਠ ਕਿਲੋ ਠੰਡਾ ਬਣਾ ਕੇ ਦੇਵਾਂਗੇ ਆਪਣੇ ਘਰੋਂ।
ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਗਰੰਟੀ ਹੈ ਜੀ ਫੁੱਲ।
ਲਓ ਵੀ ਦੋਸਤੋ,
ਜੀ
ਬਿਲਕੁਲ ਵੀ ਸਿੱਧੀਆਂ ਜਿਹੀਆਂ ਗੱਲਾਂ ਗੱਲਾਂ ਹੈਗੀਆਂ ਦੋਸਤੋ, ਸਾਫ਼ ਸੁਥਰੀਆਂ ਗੱਲਾਂ ਨੇ, ਠੀਕ ਆ।
ਜੀ।
ਕਿਸੇ ਵੀਰ ਨੇ ਰਕਮ ਲਾਉਣੀ ਆ, ਤਸੱਲੀ ਆਪਦੀ ਆ, ਪਹਿਲ ਦੇ ਆਧਾਰ ਤੇ ਬਾਰ-ਬਾਰ ਕਹਿੰਦੇ ਆ, ਵਪਾਰੀ ਵੀਰ ਵੀ ਅੱਗੋਂ ਕਹਿੰਦੇ ਆ, ਵਾਰ-ਵਾਰ ਤਾਂ ਕਹੀਦਾ ਵੀ ਦੋਸਤੋ ਕੱਲ ਨੂੰ ਕੋਈ ਲਾਂਭੇ ਦੀ ਥਾਂ ਨਾ ਬਣੇ।
ਨਹੀਂ ਨਹੀਂ ਵੇਖੋ ਜੀ, ਵਾਹ ਭਰੇ ਖੱਲੜ ਸਾਹਾਂ ਵਾਲੀਆਂ ਚੀਜ਼ਾਂ ਸੰਧੂ ਸਾਹਿਬ, ਆਪਾਂ ਵੀ ਗਾਂਹ ਰਕਮ ਲਾ ਕੇ ਆਏ, ਅਗਲਿਆਂ ਨੇ ਵੀ ਹੱਕ ਦੀ ਕਮਾਈ ਲਾਉਣੀ ਆ, ਆਪਦੀ ਤਸੱਲੀ ਕਰਕੇ ਜਿਹੜੇ ਵੀਰ ਨੇ ਲੈਣੀ ਆ।
ਆ ਬਿਲਕੁਲ ਬਿਲਕੁਲ
ਆਪਾਂ ਤੇ ਆਨੇ ਆ ਵੀ ਸਭ ਤੋਂ ਚੰਗੀ ਗੱਲ ਆਪਦਾ ਸੌ ਦੋ ਸੌ ਦਾ ਤੇਲ ਫੂਕਣ ਤੇ ਆਪਣੇ ਘਰੋਂ ਤਸੱਲੀ ਕਰਕੇ ਖੜਨਾ। ਗਾਂਹ ਵਾਹ ਭਰੇ ਖੱਲੜ ਆ ਜੀ, ਇਹ ਤੇ ਗਾਂਹ ਦੇ ਕਰਮ ਗਾਂਹ ਨਾਲੀਆਂ।
ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ,
ਤੇ ਇਹਦਾ ਗੁਰਲਾਲ ਮੁੱਲ ਕਿੰਨਾ ਦੱਸਿਆ ਵੀਰ?
ਮੁੱਲ ਸੰਧੂ ਸਾਹਿਬ ਐਵੇਂ ਆਪਾਂ ਕਹਿ ਦਈਏ ਵੀ ਜਰਸੀ ਆ ਜਾਂ ਆਪਾਂ ਚਾਲੀ ਪੰਤਾਲੀ ਮੰਗੀ ਜਾਈਏ, ਉਹ ਗੱਲ ਨਹੀਂ ਆ।
ਹਾਂਜੀ,
ਮੁੱਲ ਇਹਦਾ ਸੰਧੂ ਸਾਹਿਬ ਪੈਂਤੀ ਹਜ਼ਾਰ, ਜੈਸ ਨੂੰ ਆਪਾਂ ਬੱਤੀ ਹਜ਼ਾਰ ਦੀ ਵੱਛੀ ਦੇਵਾਂਗੇ ਜੀ, ਉਹਦੇ ਚੋਂ ਮਾਨਤਾਨ ਕਰ ਦਾਂਗੇ ਵੀਰਾਂ ਭਰਾਵਾਂ ਦਾ ਆਇਆਂ ਦਾ ਜੀ।
ਬੱਤੀ ਹਜ਼ਾਰ ਦੀ। ਠੀਕ ਹੈ ਭਰਾ। ਲਓ ਵੀ ਦੋਸਤੋ, ਬੱਤੀ ਹਜ਼ਾਰ ਦੀ ਹਾਂ ਨਾ ਜੈਸ ਨੂੰ ਆ, ਪੈਂਤੀ ਹਜ਼ਾਰ ਵੀਰਾਂ ਦਾ ਵੀ ਡਿਮਾਂਡ ਕਰ ਲਾਂਗੇ। ਬੱਤੀ ਹਜ਼ਾਰ ਦੀ ਲੈ ਤੇ ਠੰਡੀ ਧੀਰੀ ਸੀਲ ਸਾਊ। ਵੈਸੇ ਜਰਸੀ ਮੋਸਟਲੀ ਆਪਾਂ ਦੇਖਦੇ ਆ ਵੀ ਠੰਡੀਆਂ ਧੀਰੀਆਂ ਸੀਲ ਸਾਊ ਹੀ ਹੁੰਦੀਆਂ ਨੇ। ਬਾਕੀ ਇਹ ਵੀ ਤੁਸੀਂ ਵੇਖ ਸਕਦੇ ਜੇ, ਮਗਰ ਜਿਹੜਾ ਬੱਚਾ ਬਿਲਕੁਲ ਆਹ ਵੇਖੋ ਰੈੱਡ ਕਲਰ ਦੇ ਵਿੱਚ ਵੱਛਾ, ਠੀਕ ਹੈ ਜੀ। ਤੇ ਇਹ ਦੋ ਜਿਹੜੇ ਅੱਜ ਦੋਸਤੋ ਨਗ ਸੀਗੇ ਵੀਰ ਗੁਰਲਾਲ ਦੇ ਕੋਲ। ਤੇ ਗੁਰਲਾਲ ਵੀਰ ਨੰਬਰ ਆਪਣੇ ਜ਼ਰੂਰ ਦੱਸੇਗੇ।
ਵੀਰ ਜੀ ਨੰਬਰ ਹੈਗਾ ਇੱਕ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਇੱਕ ਨੰਬਰ ਹੈਗਾ ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ।
ਠੀਕ ਹੈ ਭਰਾ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰ ਸਿੰਘ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਸੁਰ ਸਿੰਘ ਤੋਂ ਮਾਣੇ ਮੱਲੀਆਂ ਪਿੰਡ ਨੂੰ ਜਿਹੜੀ ਦੋਸਤੋ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਹੋਰਾਂ ਦਾ ਘਰ ਆ। ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ, ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ, ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਬਿਲਕੁਲ ਦੋਸਤੋ ਪਿੰਡ ਪੈਂਦਾ ਸੁਰ ਸਿੰਘ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।